ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਸੋਹਣੇ ਸੋਹਣੇ ਪ੍ਰਿੰਟਾਂ ਦੀ ਵੀਡੀਓ। ਬਹੁਤ ਸੋਹਣੀ ਕਲੈਕਸ਼ਨ ਆ, ਕਿਉਂਕਿ ਪ੍ਰਿੰਟਾਂ ਨੂੰ ਤੁਸੀਂ ਸਭ ਤੋਂ ਵੱਧ ਪਿਆਰ ਦਿੰਦੇ ਹੋ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਅੱਜ ਦੇ ਪ੍ਰਿੰਟ ਵੀ ਆਏ ਨੇ ਤੇ ਪ੍ਰਿੰਟਾਂ ਨੂੰ ਬਹੁਤ ਜ਼ਿਆਦਾ ਭੈਣਾਂ ਲਾਈਕ ਕਰਦੀਆਂ ਨੇ। ਜਿਵੇਂ ਕਿ ਆਪਣੀ 500 ਰੇਂਜ ਦੀ ਵੀਡੀਓ ਆਉਂਦੀ ਆ, ਬਹੁਤ ਜ਼ਿਆਦਾ ਉਹਨੂੰ ਤੁਸੀਂ ਪਿਆਰ ਦਿੰਦੇ ਹੋ, ਬਹੁਤ ਵਧੀਆ ਰਿਸਪੌਂਸ ਆਉਂਦਾ ਉਹ ਸਾਰੀ ਵੀਡੀਓ ਦਾ। ਉਸੇ ਦੇ ਅਕੋਰਡਿੰਗ ਹੀ ਥੋੜਾ ਜਿਹਾ ਸੁਪੀਰੀਅਰ ਫੈਬਰਿਕ ਦੇ ਵਿੱਚ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਈ ਆ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿੰਨੇ ਵੀ ਪ੍ਰਿੰਟ ਹੋਣਗੇ, ਸਾਰੇ ਪ੍ਰਿੰਟਾਂ ਦੀ ਰੇਂਜ ਰਹੂਗੀ ਜੀ 650। 650 ਦੇ ਵਿੱਚ ਜਿਹੜਾ ਵੀ ਪ੍ਰਿੰਟ ਤੁਹਾਨੂੰ ਸੋਹਣਾ ਲੱਗੂਗਾ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਨੂੰ ਮੰਗਵਾ ਲਿਓ। WhatsApp ਦਾ ਨੰਬਰ ਮੇਰਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਜਿਹਦੇ ਉੱਪਰ ਤੁਸੀਂ WhatsApp ਕਰਨਾ। ਪਲੀਜ਼ ਮੈਨੂੰ ਕਾਲ ਲਾ ਕੇ ਨਾ ਇਹ ਗੱਲ ਕਿਹੋ ਕਿ ਮੈਮ, ਜਿਹੜੀ ਤੁਸੀਂ ਵੀਡੀਓ ਦਿਖਾ ਰਹੇ ਹੋ ਇੰਨੀ ਰੇਂਜ ਵਾਲੀ ਆ ਤੇ ਉਹਦੇ ਵਿੱਚੋਂ ਜਿਹੜੇ ਪਹਿਲਾ ਜਾਂ ਦੂਜਾ ਜਾਂ ਤੀਜਾ ਸੂਟ ਆ ਇਦਾਂ ਉਹਦੇ ਵਿੱਚ ਪਤਾ ਨਹੀਂ ਲੱਗਦਾ। ਇਹ ਮੇਰੀ ਰਿਕੁਐਸਟ ਹੀ ਹੁੰਦੀ ਆ। ਹੁਣ ਮੈਂ ਬਕਾਇਦਾ ਡੇਟ ਮੈਂਸ਼ਨ ਕੀਤੀ ਹੁੰਦੀ ਆ, ਤੁਸੀਂ ਦੇਖ ਲਿਆ ਕਰੋ ਕਿਹੜੇ ਦਿਨ ਦੀ ਵੀਡੀਓ ਆ, ਕਿਹੜੀ ਤਰੀਕ ਦੀ ਵੀਡੀਓ ਆ ਇਹ। ਤੇ ਕਈ ਵਾਰੀ ਭੈਣਾਂ ਕਹਿੰਦੀਆਂ ਸਾਨੂੰ ਸਕਰੀਨਸ਼ਾਟ ਲੈਣਾ ਨਹੀਂ ਆਉਂਦਾ ਜਾਂ ਸਾਨੂੰ ਆਨਲਾਈਨ ਪੇਮੈਂਟ ਕਰਨੀ ਨਹੀਂ ਆਉਂਦੀ, ਤਾਂ ਪਲੀਜ਼ ਇਹਦੇ ਵਿੱਚ ਮੈਂ ਕੁਝ ਵੀ ਨਹੀਂ ਕਰ ਸਕਦੀ, ਕਿਉਂਕਿ ਆਪਣਾ ਪੋਸਟ ਆਫਿਸ ਰਾਹੀਂ ਹੀ ਸਾਰੇ ਕੋਰੀਅਰ ਲੱਗਦੇ ਨੇ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ। ਕੋਸ਼ਿਸ਼ ਕਰੂੰਗੀ ਜ਼ਰੂਰ ਕਿ ਕੈਸ਼ ਔਨ ਡਿਲੀਵਰੀ ਅਵੇਲੇਬਲ ਕਰ ਸਕਾਂ, ਕਿਉਂਕਿ ਬਹੁਤ ਭੈਣਾਂ ਦੇ ਇਹ ਮੈਸੇਜ ਆਉਂਦੇ ਨੇ, ਪਰ ਹਜੇ ਤੱਕ ਆਪਣਾ ਸਾਰਾ ਸਿਸਟਮ ਆਨਲਾਈਨ ਹੀ ਹੈ ਜੀ। ਆਨਲਾਈਨ ਹੀ ਪੇਮੈਂਟ ਕਰਨੀ ਪਊਗੀ ਤੇ ਤੁਹਾਨੂੰ ਆਨਲਾਈਨ ਹੀ ਸੂਟ ਘਰ ਤੱਕ ਤੁਹਾਡੇ ਪਹੁੰਚਦਾ ਹੋਊਗਾ। ਤੇ ਬਾਕੀ ਜਿਹੜੀਆਂ ਵੀ ਭੈਣਾਂ ਨੀਅਰ ਦੀਆਂ ਨੇ, ਜਿਹੜੀਆਂ ਤੁਸੀਂ ਇੱਥੇ ਵਿਜ਼ਿਟ ਕਰਨਾ ਚਾਹੁੰਦੇ ਹੋ, ਗਰਮੀ ਬਹੁਤ ਜ਼ਿਆਦਾ ਵਾ, ਬਸ ਕਾਲ ਕਰਕੇ ਆਇਓ ਤਾਂ ਕਿ ਤੁਹਾਨੂੰ ਅਟੈਂਡ ਕਰ ਸਕੀਏ। ਤੇ ਜਿਨ੍ਹਾਂ ਨੇ ਵੀ ਸ਼ਾਪ ਤੇ ਵਿਜ਼ਿਟ ਕਰਨਾ ਵਾ, ਬਾਕੀ ਮੈਂ ਤੁਹਾਨੂੰ ਸਭ ਕੁਝ ਦੱਸ ਹੀ ਦਿੱਤਾ ਵਾ ਜੀ। ਚਲੋ ਮੈਂ ਤੁਹਾਨੂੰ ਦਿਖਾਉਣੀ ਅੱਜ ਦੇ ਪ੍ਰਿੰਟ, ਤੇ ਜਿਹੜਾ ਵੀ ਪ੍ਰਿੰਟ ਪਸੰਦ ਹੋਇਆ ਸਕਰੀਨਸ਼ਾਟ ਲੈ ਲਿਓ। ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਪਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਤਾਂ ਪਲੀਜ਼ ਜਰੂਰ ਕਰਿਆ ਕਰੋ, ਤੁਸੀਂ ਭੁੱਲ ਜਾਂਦੇ ਹੋ ਜੀ ਕਰਨਾ। ਇੰਨੀ ਕੁ ਕੋਸ਼ਿਸ਼ ਜਰੂਰ ਕਰ ਲਿਆ ਕਰੋ ਤਾਂ ਕਿ ਹੋਰ ਭੈਣਾਂ ਨੂੰ ਵੀ ਇਹ ਚੀਜ਼ਾਂ ਦੇ ਬੈਨੀਫਿਟ ਹੋ ਸਕਣ। ਆਪਾਂ ਸੋਹਣੀਆਂ ਸੋਹਣੀਆਂ ਕਲੈਕਸ਼ਨਾਂ, ਨਿਊ ਨਿਊ ਵੈਰਾਈਟੀਆਂ ਲੈ ਕੇ ਡੇਲੀ ਹਾਜ਼ਰ ਹੁੰਨੇ ਆ। ਸ਼ਾਮ ਨੂੰ 6 ਵਜੇ ਆਪਣੀ ਵੀਡੀਓ ਅਪਲੋਡ ਹੋ ਜਾਂਦੀ ਆ। ਇਸ ਲਈ ਇੰਨੀ ਕੁ ਮਿਹਰਬਾਨੀ ਕਰ ਦਿਆ ਕਰੋ ਕਿ ਸ਼ੇਅਰ ਕਰ ਦਿਆ ਕਰੋ ਆਪਣੇ ਗਰੁੱਪਸ ਦੇ ਵਿੱਚ, ਆਪਣੇ ਨਾਲ ਫਰੈਂਡ ਸਰਕਲ ਦੇ ਵਿੱਚ। ਲਓ ਜੀ, ਦਿਖਾਉਂਦੀ ਹਾਂ ਅੱਜ ਦੇ ਪ੍ਰਿੰਟ। ਪੂਰੇ ਸੁਪਰ ਹਿੱਟ ਪ੍ਰਿੰਟ ਆਏ ਨੇ, ਬਹੁਤ ਸੋਹਣੀ ਕਲੈਕਸ਼ਨਾਂ ਦੇ ਨਾਲ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਬਸ WhatsApp ਕਰੀ ਚੱਲਿਓ।
ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਕਈ ਕਈ ਪ੍ਰਿੰਟਾਂ ਦੇ ਵਿੱਚ ਦੋ ਦੋ, ਚਾਰ ਚਾਰ ਸੂਟ ਵੀ ਆ। ਮੈਂ ਤਾਂ ਤੁਹਾਨੂੰ ਜਸਟ ਇੱਕ ਪ੍ਰਿੰਟ ਸ਼ੋਅ ਕਰ ਰਹੀ ਆ ਤੇ ਜਿੰਨਾ ਮਰਜ਼ੀ ਤੁਸੀਂ, ਯਾਨੀ ਕਿ ਕਈਆਂ ਭੈਣਾਂ ਨੂੰ ਡਿਮਾਂਡ ਹੁੰਦੀ ਹੈ ਕਿ ਸਾਨੂੰ ਦੋ ਸੂਟ ਸੇਮ ਚਾਹੀਦੇ ਆ, ਜਿਹੜੇ ਪ੍ਰਿੰਟ ਵਿੱਚ ਅਵੇਲੇਬਲ ਹੋਏ ਤੁਸੀਂ ਪੁੱਛ ਸਕਦੇ ਹੋ, ਉਹ 'ਚ ਸੇਮ ਵੀ ਤੁਹਾਨੂੰ ਜ਼ਰੂਰ ਮਿਲਣਗੇ ਤੇ ਸਿੰਗਲ ਸਿੰਗਲ ਦਾ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਆ ਮਿਲੂਗਾ ਹੀ ਜੀ। ਲਓ, ਆਹ ਵਾ ਮੇਰਾ ਅੱਜ ਦਾ ਪਹਿਲਾ ਪ੍ਰਿੰਟ, ਚੈੱਕ ਕਰ ਸਕਦੇ ਹੋ। ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣੀ ਕਲੈਕਸ਼ਨ ਆ। ਇਹ ਵੱਡੇ ਪਣੇ ਦੇ ਵਿੱਚ ਆ, 3.5 ਮੀਟਰ ਤੋਂ 10 ਪੁਆਇੰਟ ਪਲੱਸ ਹੀ ਕੱਪੜਾ ਜਾਊਗਾ, ਘਟਦਾ ਨਹੀਂ, ਜਾਣੀ ਕਿ 5 ਮੀਟਰ ਤੋਂ ਉੱਪਰ ਹੀ ਜਾਊਗਾ। ਜਿੰਨੇ ਮਰਜ਼ੀ ਤੁਸੀਂ ਹੈਵੀ ਹੋ, ਜਿਵੇਂ ਮਰਜ਼ੀ ਹੋ, ਪੂਰਾ ਵਧੀਆ ਖੁੱਲਾ ਡੁੱਲਾ ਸੂਟ ਬਣੂਗਾ, ਕੱਟ ਪੂਰੀ ਪ੍ਰੋਪਰ ਨਿਕਲੂਗੀ। ਪ੍ਰਾਈਸ ਰਹੂਗਾ 650। ਪ੍ਰਿੰਟਿੰਗ ਬਹੁਤ ਸੋਹਣੀ ਆ। ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲਈ ਚੱਲੋ ਤੇ ਆਪਣਾ WhatsApp ਤੇ ਸੈਂਡ ਕਰੀ ਚੱਲੋ। ਕਈ ਪ੍ਰਿੰਟ ਲਿਮਟਿਡ ਆ ਜਿਨ੍ਹਾਂ 'ਚ ਸਿੰਗਲ ਸਿੰਗਲ ਪੀਸ ਹੀ ਮਿਲੂਗਾ ਤੇ ਉਹਨਾਂ ਦੇ ਵਿੱਚ ਹੋਰ ਆਪਸ਼ਨ ਨਹੀਂ ਹੈਗੀਆਂ। ਜਿਵੇਂ ਕਿ ਆ ਲਾਈਟ ਪ੍ਰਿੰਟ ਆ, ਦੇਖੋ ਇਹ ਲਾਈਟ ਆ, ਵਾਈਟ ਬੇਸ ਆ, ਜਾਣੀ ਕਿ ਆਫ ਵਾਈਟ ਜਿਹਾ ਬੇਸ ਆ, ਉੱਪਰ ਸਾਰੇ ਸਕਿੰਨੀ ਜਿਹੀ ਹੋਈ ਹੋਈ ਆ। ਪਿਓਰ ਕਾਟਨ ਦਾ ਸਾਰਾ ਜਾਣੀ ਕਿ ਬੇਸ ਆ, ਬਿਲਕੁਲ ਹੀ 100% ਆਪਾਂ ਕਾਟਨ ਕਹਿ ਸਕਦੇ ਆ। 1% ਵੀ ਇਹਦੇ ਵਿੱਚ ਸਿੰਥੈਟਿਕ ਬੇਸ ਨਹੀਂ ਹੈਗਾ, 100% ਇਹ ਕਾਟਨ ਦਾ ਬੇਸ ਆ ਤੇ ਪੂਰਾ ਵਧੀਆ, ਜਾਣੀ ਕਿ ਗਰਮੀਆਂ ਦੇ ਵਿੱਚ ਸਭ ਤੋਂ ਰਿਲੈਕਸ ਫੀਲ ਕਰੋਗੇ, ਪੂਰਾ ਵਧੀਆ ਸੁਪੀਰੀਅਰ ਇਹ ਬੇਸ ਆਏ ਨੇ। 650 ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਬਸ ਤੁਸੀਂ ਆਪਣੀ ਪ੍ਰਿੰਟਿੰਗ ਚੈੱਕ ਕਰਨੀ ਆ ਤੇ ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। ਆ ਲਓ ਜੀ, ਇਹ ਹੈਗਾ ਬਲੈਕ ਦੇ ਉੱਪਰ। ਇੱਕ ਇੱਕ ਪ੍ਰਿੰਟ ਮੈਂ ਤੁਹਾਨੂੰ ਆਰਾਮ ਦੇ ਨਾਲ ਦਿਖਾ ਰਹੀ ਹਾਂ ਤੇ ਆਪਣਾ ਸਕਰੀਨਸ਼ਾਟ ਲੈ ਕੇ WhatsApp ਕਰ ਲਿਓ। ਲਓ ਜੀ, ਪਿੰਕ ਕਲਰ ਦੇ ਉੱਪਰ ਦੇਖੋ ਕਿੰਨੇ ਸੋਹਣੇ ਫੋਇਲ ਦੇ ਪ੍ਰਿੰਟ ਹੋਏ ਹੋਏ ਨੇ, ਫਲਾਵਰਸ ਬਣੇ ਹੋਏ ਨੇ। ਬਣੇ ਹੋਏ ਸੂਟ ਲੈਸਿਸ ਵਗੈਰਾ ਲੱਗ ਕੇ ਬਹੁਤ ਸੋਹਣੇ ਹੀ ਸੂਟ ਰੈਡੀ ਹੁੰਦੇ ਨੇ। ਤੁਸੀਂ ਮੇਰੇ ਪਾਇਆ ਵੀ ਦੇਖ ਸਕਦੇ ਹੋ। ਆਲ ਓਵਰ ਸੂਟ ਹੈ ਜਿਹਦੇ ਨਾਲ ਮੈਂ ਕੋਟੇ ਦਾ ਦੁਪੱਟਾ ਡਾਈ ਕੀਤਾ ਹੋਇਆ। ਤੁਸੀਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਵਿਦ ਨਾਲ ਕੋਈ ਦੁਪੱਟਾ ਲਗਾਉਣਾ ਚਾਹੁੰਦੇ ਹੋ, ਦੁਪੱਟਾ ਲਗਾ ਕੇ ਵੀ ਤੁਹਾਨੂੰ ਸੈਂਡ ਕਰ ਸਕਦੇ ਹਾਂ ਤੇ ਬਿਨਾਂ ਦੁਪੱਟਾ ਤੋਂ ਲੈਣੇ ਚਾਹੁੰਦੇ ਹੋ, ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ। ਅੱਗੇ ਆ ਗਿਆ ਨਿੱਕੀ ਬੂਟੀ ਦਾ ਪ੍ਰਿੰਟ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਬਸ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲਈ ਚੱਲੋ ਤਾਂ ਕਿ ਹਰ ਭੈਣ ਤੱਕ ਪਹੁੰਚ ਸਕਣ ਤੇ ਦੋ ਸੂਟਾਂ ਦੀ ਚੁਆਇਸ ਜ਼ਰੂਰ ਰੱਖਿਓ ਵੀ ਜੇ ਇੱਕ ਸੂਟ ਨਾ ਮਿਲੇ ਤਾਂ ਸੈਕਿੰਡ ਤੁਹਾਨੂੰ ਮਿਲ ਜਾਵੇ। ਆ ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਦੇਖੋ ਕਿੰਨਾ ਸੋਹਣਾ ਪਰਪਲ ਲਵੈਂਡਰ ਜਿਹਾ ਸ਼ੇਡ ਆ, ਬਲੈਕ ਇਹਦਾ ਬੇਸ ਰਹੂਗਾ, ਉੱਪਰ ਆ ਲਵੈਂਡਰ ਜਿਹੇ ਫਲਾਵਰ ਬਣੇ ਹੋਏ ਆ ਵਾਈਟ ਲੈਸਸ ਦੇ ਨਾਲ। ਬਹੁਤ ਸੋਹਣੇ ਸੂਟ ਰੈਡੀ ਹੁੰਦੇ ਆ। ਜਿੰਨੇ ਵੀ ਪ੍ਰਿੰਟ ਦੇਖੋਗੇ ਇੱਕ ਤੋਂ ਇੱਕ ਆ, ਕੋਈ ਵੀ ਪ੍ਰਿੰਟ ਛੱਡਣ ਵਾਲਾ ਨਹੀਂ ਹੈਗਾ ਵੀਡੀਓ ਦਾ, ਜਿਹੜਾ ਮਰਜ਼ੀ ਪ੍ਰਿੰਟ ਤੁਸੀਂ ਚੱਕ ਸਕਦੇ ਹੋ। ਦੇਖੋ ਇਹਦੇ ਵਿੱਚ ਆਹ ਵਾਲੇ ਪ੍ਰਿੰਟ ਦੇ ਵਿੱਚ ਦੋ ਕਲਰ ਮਿਲਣਗੇ, ਇੱਕ ਤਾਂ ਗ੍ਰੀਨ ਕਲਰ ਆ, ਸੈਕੰਡ ਕਲਰ ਹੈਗਾ ਜੀ ਪਰਪਲ ਸ਼ੇਡ। ਦੋਨੇ ਹੀ ਕਲਰ ਪੂਰੇ ਸੁਪਰ ਹਿੱਟ ਆ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਪਾਏ ਹੋਏ ਸੂਟ ਬਹੁਤ ਸੋਹਣੇ ਲੱਗਦੇ ਨੇ, ਬਹੁਤ ਹੀ ਵਧੀਆ ਕੈਮਰਿਕ ਕਾਟਨ ਦੇ ਸੂਟ ਨੇ। ਜਿੰਨਾ ਮਰਜ਼ੀ ਧੋ ਪਾ ਲਿਓ, ਵਧੀਆ ਕਾਟਨ ਆ, ਪੂਰੀ ਸੁਪੀਰੀਅਰ ਵਾਲੀ। ਤੇ ਆਪਣਾ ਜਿਹੜਾ ਮਰਜ਼ੀ ਸੂਟ, ਜਿਹੜਾ ਮਰਜ਼ੀ ਪ੍ਰਿੰਟ ਲੈ ਲਿਓ, ਨਿਖਰ ਨਿਖਰ ਕੇ ਆਉਣਗੇ ਪ੍ਰਿੰਟ ਤੇ 1% ਵੀ ਇਹਨਾਂ ਦੇ ਵਿੱਚ ਸਿੰਥੈਟਿਕ ਬੇਸ ਨਹੀਂ ਹੈਗਾ ਜੀ। ਆ ਲਓ, ਅਗਲੀ ਪ੍ਰਿੰਟਿੰਗ ਚੈੱਕ ਕਰੋ। ਮਹਿੰਦੀਆ ਕਲਰ ਦੇ ਉੱਪਰ ਸਕਿਨ ਪ੍ਰਿੰਟਿੰਗ ਆ, ਫੋਇਲ ਜਿਹੀ ਪ੍ਰਿੰਟਿੰਗ ਹੋਈ ਹੋਈ ਹੈ ਇਹਦੇ ਉੱਪਰ ਵੀ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਸੈਕੰਡ ਕਲਰ ਰਹੂਗਾ ਇਹਦੇ ਵਿੱਚ ਕਾਫੀ ਸ਼ੇਡ। ਸੈਕੰਡ ਕਲਰ ਹੈਗਾ ਜੀ ਇਹਦੇ ਵਿੱਚ ਕਾਫੀ ਜਿਹਾ ਸ਼ੇਡ ਆ। ਇਹ ਕਾਫੀ ਸ਼ੇਡ ਦੇ ਉੱਪਰ ਸਾਰੀ ਸਕਿਨੀ ਪ੍ਰਿੰਟਿੰਗ ਹੋਈ ਆ। ਇਹ ਗ੍ਰੀਨ ਮਹਿੰਦੀਆ ਕਲਰ ਦੇ ਉੱਪਰ ਹੋਈ ਆ। ਦੋਨੇ ਦੇ ਦੋਨੇ ਕਲਰ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਆ ਲਓ ਜੀ, ਇਹ ਹੈਗਾ ਪਿੰਕ ਕਲਰ ਦੇ ਉੱਪਰ ਨਿੱਕੀ ਬੂਟੀ ਦਾ ਸੂਟ। ਜਿਵੇਂ ਕਈ ਭੈਣਾਂ ਦੀ ਰਿਕੁਆਇਰ ਹੁੰਦੀ ਹੈ, ਅਸੀਂ ਤਾਂ ਨਿੱਕੀ ਬੂਟੀ ਹੀ ਪਾਉਣੀ ਆ। ਇਹ ਹੈਗਾ ਨਿੱਕੀ ਬੂਟੀ ਦੇ ਉੱਪਰ, ਜਿਹੜਾ ਮਰਜ਼ੀ ਪ੍ਰਿੰਟ ਇਹਦਾ ਵੀ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਸਿੰਗਲ ਹੀ ਕਲਰ ਤੇ ਕੋਈ ਆਪਸ਼ਨ ਨਹੀਂ ਹੈਗਾ ਜੀ। ਅਗਲਾ ਹੈਗਾ ਸਕਿਨ ਕਲਰ ਦੇ ਉੱਪਰ। ਸਕਿਨ ਕਲਰ ਦੇ ਉੱਪਰ ਦੇਖੋ ਕਿੰਨੇ ਸੋਹਣੇ ਪ੍ਰਿੰਟ ਆ। ਨਾ ਇਹ ਕਲਰ ਡਾਰਕ ਚ ਆਉਣਾ, ਨਾ ਲਾਈਟ ਚ ਆਉਣਾ, ਮੀਡੀਅਮ ਜਿਹਾ ਪ੍ਰਿੰਟ ਆ। ਚਾਹੇ ਜਿਹੜੀ ਮਰਜ਼ੀ ਏਜ 'ਚ ਵੀਅਰ ਕਰ ਸਕਦੇ ਹੋ ਤੁਸੀਂ ਇਹਨਾਂ ਨੂੰ। ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਬਹੁਤ ਵੱਡੇ ਪਣੇ ਦੇ ਸੂਟ ਨੇ, ਬਹੁਤ ਸੋਹਣੀ ਕਲੈਕਸ਼ਨ ਆ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। ਆ ਲਓ, ਨਿੱਕੀ ਬੂਟੀ ਦੇ ਉੱਪਰ ਗ੍ਰੀਨ, ਲਾਈਟ ਜਿਹਾ ਗ੍ਰੀਨ ਸ਼ੇਡ ਆ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ। ਪੂਰਾ ਵਧੀਆ ਫਲਾਵਰਸ ਨਾਲ ਭਰਿਆ ਪਿਆ। ਇਹਦਾ ਬੇਸ ਕੁਝ ਵੀ ਨਹੀਂ ਹੈਗਾ ਜੀ ਲੱਗਦਾ, ਜਾਣੀ ਕਿ ਫਲਾਵਰਸ ਹੀ ਦਿਖਦੇ ਨੇ, ਬਹੁਤ ਸੋਹਣੇ। ਜਾਣੀ ਕਿ ਸੂਟ ਇੱਕ ਤੋਂ ਇੱਕ ਆ, ਜਿੰਨਾ ਹੀ ਮਰਜ਼ੀ ਤੁਸੀਂ ਅੱਜ ਦੇ ਪ੍ਰਿੰਟ ਦੇਖ ਲਿਓ, ਕੋਈ ਵੀ ਪ੍ਰਿੰਟ ਛੱਡਣ ਨੂੰ ਜੀ ਨਹੀਂ ਕਰੂਗਾ। ਰੂਹ ਖੁਸ਼ ਹੋ ਜਾਂਦੀ ਹੈ ਜੋ, ਕਿਉਂਕਿ ਪ੍ਰਿੰਟਿੰਗ ਸਭ ਤੋਂ ਜ਼ਿਆਦਾ ਲਾਈਕ ਕਰਦੀਆਂ ਨੇ, ਸਭ ਤੋਂ ਜ਼ਿਆਦਾ ਤੁਸੀਂ ਪਸੰਦ ਕਰਦੇ ਹੋ। ਮੈਂ ਹਮੇਸ਼ਾ ਦੇਖਿਆ, ਜਦੋਂ ਵੀ ਆਪਾਂ ਆਲ ਓਵਰ ਪ੍ਰਿੰਟਿੰਗ ਦੀ ਰੇਂਜ ਆਉਂਦੀ ਆ ਤਾਂ ਬਹੁਤ ਹੀ ਵਧੀਆ ਰਿਸਪੌਂਸ ਮਿਲਦਾ ਵਾ। ਇੱਕ ਵੀ ਪ੍ਰਿੰਟ ਜਾਣੀ ਕਿ ਰਿਪੀਟ ਟੂ ਰਿਪੀਟ ਡਿਮਾਂਡ ਰਹਿੰਦੀ ਹੈ ਇਹਨਾਂ ਪ੍ਰਿੰਟਾਂ ਦੀ। ਦੇਖੋ, ਇਹ ਵੀ ਪ੍ਰਿੰਟ ਬਹੁਤ ਸੋਹਣਾ ਵਾ। ਮਹਿੰਦੀਆ ਸਕਿਨ ਜੀ ਇਹਦਾ ਸਾਰਾ ਬੇਸ ਆ। ਸਕਿਨ ਬੇਸ ਦੇ ਉੱਪਰ ਕਲਰਫੁੱਲ ਸਾਰੇ ਫਲਾਵਰਸ ਨੇ।
ਲਓ ਜੀ, ਵਾਈਟ ਦੇ ਉੱਪਰ ਇਹ ਅੱਗੇ ਮੁਢਾਲ ਦੇ ਉੱਪਰ ਵੀ ਪ੍ਰਿੰਟ ਆਇਆ ਸੀ ਬਲੂ ਦੇ ਨਾਲ, ਹੁਣ ਇਹ ਵਾਈਟ ਵਾਲੇ ਕਾਟਨ ਦੇ ਉੱਪਰ ਵੀ ਪ੍ਰਿੰਟ ਆ ਚੁੱਕੇ ਨੇ। ਪੂਰਾ ਵਧੀਆ ਕਾਟਨ ਦੇ ਉੱਪਰ ਵੀ ਇਹ ਵੀ ਸਾਰਾ ਪ੍ਰਿੰਟਿੰਗ ਬਹੁਤ ਸੋਹਣੀ ਹੈ, ਨਿੱਕੀ ਨਿੱਕੀ ਬੂਟੀ ਦੀ। ਵਾਈਟ ਦੇ ਉੱਪਰ ਦੋ ਨੇ ਆਪਣੇ ਕੋਲੇ, ਇਹ ਵੀ ਵਾਈਟ ਦੇ ਉੱਪਰ ਬਲੂ ਆ ਗਿਆ ਸੇਮ। ਜਿਹੜਾ ਵੀ ਸੂਟ ਪਸੰਦ ਆ ਉਹਦਾ ਸਕਰੀਨਸ਼ਾਟ ਲੈ ਸਕਦੇ ਹੋ, ਦੋਨੇ ਹੀ ਵਾਈਟ ਦੇ ਉੱਪਰ ਨੇ ਇਹ। ਆ ਲਓ ਜੀ, ਇਹਦਾ ਇੱਕ ਕਲਰ ਮੈਂ ਤੁਹਾਨੂੰ ਪਹਿਲਾਂ ਸਟਾਰਟਿੰਗ ਦੇ ਵਿੱਚ ਸ਼ੋਅ ਕਰਤਾ, ਇਹ ਸੈਕਿੰਡ ਆ ਗਿਆ ਜੀ ਇਹਦਾ। ਇੱਕ ਹੈਗਾ ਆਹ ਵਾਲਾ ਪ੍ਰਿੰਟ, ਇਹਦੇ ਵਿੱਚ ਲਵੈਂਡਰ ਸ਼ੇਡ ਸੀਗਾ ਸੈਕਿੰਡ ਜਿਹੜਾ ਮੈਂ ਤੁਹਾਨੂੰ ਸ਼ੋਅ ਕੀਤਾ ਵਾ। ਆ ਲਓ ਜੀ, ਆਹ ਵਾਲਾ ਸੀਗਾ ਇਹਦਾ ਪਹਿਲਾ ਕਲਰ ਜਿਹੜਾ ਆਪਾਂ ਸ਼ੋਅ ਕੀਤਾ, ਇਹਦੇ ਵਿੱਚ ਦੋ ਕਲਰ ਮਿਲ ਜਾਣਗੇ। ਸੈਕਿੰਡ ਹੈਗਾ ਫਰੋਜ਼ੀ ਸ਼ੇਡ, ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ। ਪ੍ਰਿੰਟ ਸਾਰੀ ਬਹੁਤ ਸੋਹਣੀ ਆ, ਮੈਂ ਬਾਰ-ਬਾਰ ਤਾਂ ਹੀ ਰਿਪੀਟ ਕਰ ਰਹੀ ਹਾਂ ਤੇ ਲਿਮਟਿਡ ਜਿਹਾ ਸਟਾਕ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ WhatsApp ਕਰ ਦਿਓ। ਆ ਲਓ ਜੀ, ਕਿਸੇ ਕਿਸੇ ਪ੍ਰਿੰਟ ਦੇ ਵਿੱਚ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ, ਪਰ ਸਾਰੇ ਪ੍ਰਿੰਟਾਂ 'ਚ ਨਹੀਂ ਅਸੀਂ ਕਹਿ ਸਕਦੇ। ਜਿਹੜਾ ਪ੍ਰਿੰਟ ਤੁਹਾਨੂੰ ਪਸੰਦ ਹੋਇਆ ਉਹ 'ਚ ਪੁੱਛ ਸਕਦੇ ਹੋ ਜਿਹਦੇ 'ਚ ਦੋ ਮਿਲ ਸਕਦੇ ਹੋਏ, ਨਹੀਂ ਤਾਂ ਸਿੰਗਲ ਸਿੰਗਲ ਸੂਟ ਜਿਹੜਾ ਅਵੇਲੇਬਲ ਆ ਉਹ ਤਾਂ ਤੁਹਾਡੇ ਤੱਕ ਪਹੁੰਚਦਾ ਹੋਊਗਾ। ਦੇਖੋ ਸਭ ਤੋਂ ਸੋਹਣਾ ਪ੍ਰਿੰਟ, ਦੇਖੋ ਕਿੰਨਾ ਸੋਹਣਾ। ਇਹ ਸੀਗਾ ਅੱਜ ਦੀ ਵੀਡੀਓ ਦਾ ਲਾਸਟ ਪ੍ਰਿੰਟ। ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਤੁਹਾਡੇ ਲਈ ਇਹ ਲੈ ਕੇ ਆਏ ਆ ਪ੍ਰਿੰਟ ਬਹੁਤ ਸੋਹਣੇ ਸੋਹਣੇ। ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆ ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ WhatsApp ਕਰ ਦਿਓ। ਇਹ ਹੈਗੀ ਅੱਜ ਦੀ ਛੋਟੀ ਜਿਹੀ ਵੀਡੀਓ ਜਿਹੜੀ ਸਿਰਫ ਆਪਣੇ ਪ੍ਰਿੰਟਾਂ ਦੇ ਉੱਪਰ ਆਈ ਆ ਤੇ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਲੈ ਕੇ ਆਈ ਆ, ਕਿਉਂਕਿ ਪ੍ਰਿੰਟਿੰਗ ਦੀ ਡਿਮਾਂਡ ਹਰ ਟਾਈਮ ਹਰ ਵੇਲੇ ਰਹਿੰਦੀ ਆ, ਕਿਉਂਕਿ ਗਰਮੀਆਂ ਵਿੱਚ ਸਭ ਤੋਂ ਜ਼ਿਆਦਾ ਜਾਣੀ ਕਿ ਆਪਾਂ ਵੀਅਰ ਕਰਦੇ ਆ ਤੇ ਇਸੇ ਤਰ੍ਹਾਂ ਪ੍ਰਿੰਟਡ ਸੂਟ ਹੀ ਆਪਾਂ ਨੂੰ ਲਾਈਕ ਆਪਾਂ ਕਰਦੇ ਆ। ਸੋ ਜਿਹੜਾ ਵੀ ਪ੍ਰਿੰਟ ਪਸੰਦ ਆਇਆ ਹੋਵੇ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਜੀ, ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਸਾਰੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।